1500-1600 ਦਾ ਇੱਥੇ ਜੇ ਚੱਲੀ ਜਾਂਦਾ ਜੀ। ਉਹਦੇ ਚੋਂ 200-400 ਰੁਪਏ ਬਚ ਜਾਂਦਾ, ਬਾਕੀ ਜਿਵੇਂ ਦੂਜੇ ਪਸ਼ੂ ਨਾਲ ਖਾਣ ਵਾਲੇ ਆ, ਬਣੇ ਹੋਏ ਪਸ਼ੂ, ਤੇ ਉਹ ਨਾਲ ਚੱਲੀ ਜਾਂਦਾ ਖਰਚਾ।
ਵੀ 1500-1600 ਦਾ ਆਪਾਂ ਦੁੱਧ ਪਾ ਦਿੰਨੇ ਆ ਤੇ ਆਪਾਂ ਨੂੰ 400-500 ਰੁਪਿਆ ਬਚ ਜਾਂਦਾ ਹਨਾ?
ਬਚ ਜਾਂਦਾ, ਹਾਂਜੀ।
ਵੀ ਆਪਾਂ ਜੇ ਤੀਜਾ ਹਿੱਸਾ ਲਾ ਲਈਏ ਵੀ ਆਪਾਂ ਨੂੰ ਤੀਜਾ ਕੁ ਹਿੱਸਾ ਇਸ ਕੰਮ 'ਚ ਬਚ ਜਾਂਦਾ।
ਹਾਂ, ਤੀਜਾ ਹਿੱਸਾ ਬਚ ਜਾਂਦਾ, ਬਾਕੀ ਪਸ਼ੂ ਨਾਲ ਦੀ ਨਾਲ ਬਣੀ ਜਾਂਦਾ।
ਪਸ਼ੂ ਵੀ ਬਣੀ ਜਾਂਦਾ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਦੇ ਵਿੱਚ। ਤੇ ਅੱਜ ਜਿਹੜਾ ਤੁਸੀਂ ਮੇਰੇ ਪਿੱਛੇ farm ਵੇਖੀ ਜਾਂਦੇ ਹੋ, ਇਹ farm ਨਾ ਥੋੜਾ ਜਿਹਾ ਯੂਨਿਕ ਹੈ, ਕਿਉਂਕਿ ਆਪਾਂ ਜ਼ਿਆਦਾਤਰ farm ਦੇਖਦੇ ਹੁੰਦੇ ਹਾਂ ਜਾਂ ਤਾਂ ਮੱਝਾਂ ਦਾ ਹੁੰਦਾ ਜਾਂ ਗਾਈਆਂ ਦਾ ਹੁੰਦਾ। ਇਹ ਦੋਨੇ, ਇਹਦੇ ਵਿੱਚ ਗਾਈਆਂ ਵੀ ਹੈ ਤੇ ਮੱਝਾਂ ਵੀ ਹੈ। ਤੇ ਅੱਜ ਆਪਾਂ ਖੜੇ ਆ ਪਿੰਡ 30 ML ਦੇ ਵਿੱਚ ਤੇ ਆਪਾਂ ਤੁਹਾਨੂੰ ਇਹੀ farm ਦਿਖਾਵਾਂਗੇ, ਸਾਰੀ ਆਪਾਂ ਡਿਟੇਲ ਦੱਸਾਂਗੇ farm ਦੀ ਵੀ ਜੇ ਆਪਾਂ dairyfarm ਦਾ ਕੰਮ ਸ਼ੁਰੂ ਵੀ ਕਰਨਾ ਹੈ, ਆਪਾਂ ਸ਼ੁਰੂ ਕਿੱਥੋਂ ਕਰੀਏ, ਕਿਹੜੀ ਨਸਲ ਦੇ ਆਪਾਂ ਪਸ਼ੂ ਲੈ ਕੇ ਆਈਏ, ਆਪਣਾ ਕਿੰਨਾ ਕੁ ਖਰਚਾ ਆ ਜਾਂਦਾ ਹਨਾ, ਤੇ ਹੋਰ ਵੀ ਕੀ ਕੀ ਗੱਲਾਂ ਹੁੰਦੀਆਂ, ਆਪਾਂ ਸਾਰੀਆਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਵੀਡੀਓ ਵਧੀਆ ਲੱਗੀ ਤਾਂ ਇਹ ਸ਼ੇਅਰ ਜ਼ਰੂਰ ਕਰ ਦਿਓ। ਸਭ ਤੋਂ ਪਹਿਲਾਂ ਤਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਆਪਣਾ ਕੀ ਨਾਮ ਹੈ ਜੀ?
ਜਗਦੀਸ਼ ਮੇਰਾ ਨਾਮ ਹੈ।
ਹਾਂਜੀ।
ਤੇ ਚੱਕ 30 ML ਪਿੰਡ ਤੇ ਨਾਲ ਢਾਣੀ ਚ ਨਹਿਰ ਦੇ ਨਾਲ ਰਹਿੰਦੇ ਵੱਡੀ ਦੇ।
ਹੂੰ ਹੂੰ
ਇਹ ਆਪਣਾ farm ਹੈ ਜੀ।
ਠੀਕ ਹੈ, ਵੀ ਆਪਣਾ ਜਿਹੜਾ ਪਿੰਡ ਉਹ 30 ML ਤੋਂ ਆਪਣੀ ਢਾਣੀ ਰਹਿ ਗਈ ਹੈ ਨਾ ਨਹਿਰ ਦੇ ਕੋਲੇ।
ਨਹਿਰ ਦੇ ਨਾਲ।
ਤੇ ਹੁਣ ਜਿਵੇਂ ਆਪਾਂ ਜਿਹੜਾ dairyfarm ਦਾ ਕੰਮ ਹੈ, ਇਹ ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਇਹ ਕੰਮ ਕਰਦਿਆਂ ਨੂੰ?
ਸਾਨੂੰ ਹੋ ਗਏ ਜੀ 6-7 ਸਾਲ ਹੋ ਗਏ।
6-7 ਸਾਲ ਹੋ ਗਏ ਨਾ ਆਪਾਂ ਨੂੰ।
ਹਾਂਜੀ।
ਤੇ ਇਹ ਆਪਾਂ ਜਿਹੜਾ ਕੰਮ ਹੈ, ਇਹ ਆਪਾਂ ਕਿਵੇਂ ਸ਼ੁਰੂ ਕੀਤਾ ਸੀ, ਵੀ ਆਪਣੇ ਕਿਵੇਂ ਲੱਗਿਆ ਆਪਾਂ ਨੂੰ ਵੀ ਆਪਾਂ ਨੂੰ ਡੇਅਰੀ ਵਾਲਾ ਕੰਮ ਹੀ ਕਰਨਾ ਚਾਹੀਦਾ, ਕਿਉਂਕਿ ਕੰਮ ਹੋਰ ਵੀ ਬਹੁਤ ਹੁੰਦੇ ਆ।
ਹਾਂਜੀ, ਸਾਨੂੰ ਸ਼ੌਂਕ ਸੀਗਾ ਜੀ ਪਸ਼ੂਆਂ ਦਾ। ਪਹਿਲਾਂ ਅਸੀਂ ਚਾਰ ਪਸ਼ੂਆਂ ਤੋਂ ਸਟਾਰਟ ਕਰਿਆ ਜੀ।
ਅੱਛਾ, ਪਹਿਲਾਂ ਸਟਾਰਟਿੰਗ 'ਚ ਆਪਾਂ ਚਾਰ ਪਸ਼ੂ ਲੈ ਕੇ ਆਏ।
ਹਾਂਜੀ, ਫਿਰ ਹੌਲੀ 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 ਵਧਦਾ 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 ਗਿਆ, ਵਧਦਾ ਗਿਆ, ਤੇ ਜਿਵੇਂ ਬੱਚੇ ਪਿੱਛੇ ਬੱਚੇ ਵੀ ਬਣੀ ਗਏ।
ਹੂੰ ਹੂੰ ਵੀ ਬਾਅਦ 'ਚ ਆਪਣੇ ਆਪ ਹੀ ਤਿਆਰ ਹੁੰਦਾ ਗਿਆ ਹਨਾ?
ਇਸ ਤਰ੍ਹਾਂ ਇਸ ਆਪ ਦੇ ਆਪ ਤਿਆਰ
ਹੁਣ ਆਪਾਂ ਸਭ ਤੋਂ ਪਹਿਲਾਂ ਵੀ ਪਸ਼ੂ, ਤੁਸੀਂ ਦੱਸਿਆ ਵੀ ਚਾਰ ਪਸ਼ੂਆਂ ਤੋਂ ਅਸੀਂ ਕੰਮ ਸ਼ੁਰੂ ਕਰਿਆ, ਤੇ ਆਪਾਂ ਕਿਹੜੇ ਪਸ਼ੂ ਲੈ ਕੇ ਆਏ ਸੀ ਸਭ ਤੋਂ ਪਹਿਲਾਂ?
ਮੱਝ ਲਿਆਂਦੀ ਸੀ ਜੀ ਮੈਂ ਮੀਣੀ। ਤੇ ਉਸੇ ਤੋਂ ਹੀ ਇਹ ਗਾਂ ਝੋਟੀਆਂ ਉਹਦੀਆਂ ਬਣਦੀਆਂ ਗਈਆਂ।
ਅੱਛਾ, ਪਹਿਲਾਂ ਆਪਾਂ ਇੱਕ ਮੱਝ ਲੈ ਕੇ ਆਏ ਸੀਗੇ।
ਹਾਂਜੀ।
ਠੀਕ ਹੈ, ਤੇ ਫਿਰ ਵਿੱਚ ਹੁਣ ਜਿਵੇਂ ਆਪਣੇ ਗਾਈਆਂ ਵੀ ਰੱਖੀਆਂ, ਫਿਰ ਇਹ ਕਿਵੇਂ
ਇਹ ਵੀ ਪਹਿਲਾਂ ਸਾਡੀਆਂ ਗਾਈਆਂ ਘਰ ਦੀਆਂ ਪਾਲੀਆਂ ਵੀਆਂ ਸੀ, ਉਸੋਂ ਗਾਂ ਵੱਛੀਆਂ ਬਣੀ ਗਈਆਂ ਤੇ ਕੁਛ ਵੇਚੀ ਜਾਂਦੇ ਨਗ, ਇਸ ਤਰ੍ਹਾਂ ਚੱਲਦਾ ਰਿਹਾ।
ਵੀ ਆਪਾਂ ਨੂੰ 6-7 ਸਾਲ ਹੋ ਗਏ ਇਹ ਕੰਮ ਕਰਦੇ ਨੂੰ ਹਨਾ?
ਹਾਂਜੀ।
ਤੇ ਸ਼ੌਂਕ ਵਜੋਂ ਹੀ ਆਪਾਂ ਇਹ ਕੰਮ ਕੀਤਾ ਸੀਗਾ। ਪਹਿਲਾਂ ਆਪਾਂ ਮੱਝਾਂ ਰੱਖਦੇ ਸੀ ਤੇ ਫਿਰ ਹੌਲੀ ਹੌਲੀ ਆਪਾਂ ਗਾਈਆਂ ਵੀ ਹੋ ਗਏ।
ਪਾਉਣ ਪਾਈਆਂ ਵਿੱਚ।
ਨਹੀਂ ਤੇ ਹੁਣ ਆਪਾਂ ਜਿਵੇਂ ਅੱਜ ਕੱਲ dairyfarm ਦੇਖਦੇ ਆ, ਉਹ ਜਾਂ ਤਾਂ ਵੀ ਕੱਲੀਆਂ ਗਾਈਆਂ ਦੇ ਹੁੰਦੇ ਆ ਜਾਂ ਕੱਲੀਆਂ ਮੱਝਾਂ ਦੇ ਹੁੰਦੇ ਆ, ਫਿਰ ਆਪਾਂ ਦੋਨਾਂ ਨੂੰ ਮਿਕਸ ਕਿਵੇਂ ਰੱਖੀ ਹੋਣੇ ਆ? ਇਹਨਾਂ ਦਾ ਤਾਂ ਫਿਰ ਅੱਡੋ ਅੱਡ ਹਿਸਾਬ ਕਿਤਾਬ ਹੋਣਾ।
ਨਹੀਂ, ਸਾਨੂੰ ਮੱਝਾਂ ਦਾ ਵੀ ਸ਼ੌਂਕ ਸੀ ਤੇ ਫਿਰ ਗਾਈਆਂ ਦਾ ਦੁੱਧ ਕਾਰਨ ਵੀ ਜ਼ਿਆਦਾ ਦੁੱਧ ਗਾਈਆਂ ਦਿੰਦੀਆਂ ਤੇ ਮੱਝਾਂ ਦਾ ਸ਼ੌਂਕ ਸੀਗਾ।
ਇਸ ਤਰ੍ਹਾਂ ਇਹ ਗਾਈਆਂ ਪਾਈਆਂ farm 'ਚ।
ਠੀਕ ਹੈ। ਤੇ ਹੁਣ ਜੇ ਆਪਾਂ ਇਹਨਾਂ ਦੇ ਮੇਨ ਗੱਲ ਜਿਹੜੀ ਆਪਾਂ ਕੋਈ ਵੀ ਕੰਮ ਕਰਦੇ ਆ, ਉਹਦੇ ਵਿੱਚ ਆਪਣਾ ਇੱਕ ਤਾਂ ਹੁੰਦਾ ਖਰਚਾ, ਹਨਾ?
ਹਾਂਜੀ।
ਇੱਕ ਆਪਣਾ ਹੁੰਦਾ ਵੀ ਆਪਾਂ ਨੂੰ ਬਚਤ ਕਿੰਨੀ ਕੁ ਹੋਗੀ।
ਹਾਂਜੀ।
ਤੇ ਹੁਣ ਇਹਦੇ ਵਿੱਚ ਆਪਾਂ ਨੂੰ ਜਿਵੇਂ ਆਪਾਂ ਇੱਕ ਪਸ਼ੂ ਦਾ ਲਾਈਏ ਜਾਂ ਆਪਾਂ ਸਾਰੇ dairyfarm ਦਾ ਹੀ ਲਾਈਏ, ਆਪਾਂ ਨੂੰ ਖਰਚਾ ਕਿੰਨਾ ਕੁ ਆ ਜਾਂਦਾ ਵੀ ਆਪਾਂ ਜੇ ਇੱਕ ਮਹੀਨੇ ਦੀ ਗੱਲ ਕਰੀਏ ਤਾਂ ਆਪਾਂ ਨੂੰ ਬਚਤ ਕਿੰਨੀ ਕੁ ਹੋ ਜਾਂਦੀ ਆ?
ਖਰਚਾ ਜੀ, ਖਰਚਾ ਵੀ ਹੁੰਦਾ ਤੇ ਉਹਦੇ ਚੋਂ ਕੋਈ 300, 200, 400 ਰੁਪਿਆ ਜਿਵੇਂ ਦਿਨ ਦਾ ਬਚ ਗਿਆ, ਉਹ ਹੀ ਆਪਾਂ ਨੂੰ ਨਫਾ ਹੈ ਜੀ।
ਨਹੀਂ ਨਹੀਂ, ਆਪਣੇ ਕੋਲੇ ਹੁਣ ਕਿੰਨੇ ਪਸ਼ੂ ਆ ਜਿਹੜੇ ਦੁੱਧ ਦੇਈ ਜਾਂਦੇ ਆ ਇਸ ਟਾਈਮ?
ਦੁੱਧ ਦੇਈ ਜਾਂਦੇ ਜੀ ਚਾਰ ਪਸ਼ੂ ਅੱਜ ਇਸ ਟਾਈਮ ਆਪਣੇ ਕੋਲੇ, ਤੇ ਕੁਛ ਮਈਆਂ ਬਣੀਆਂ ਵੀ ਆ ਸੂਣ ਵਾਲੀਆਂ, ਗੱਭਣਾਂ।
ਤੇ ਆਪਾਂ ਕਿੰਨਾ ਕੁ ਦੁੱਧ ਵੀ ਆਪਾਂ ਪਾ ਦਈਦਾ?
ਵੀ 40-45 ਲੀਟਰ ਪਾ ਦਿੰਦੇ ਆ ਜੀ ਇੱਕ ਦਿਹਾੜੀ ਦਾ, ਤੇ ਖਰਚਾ ਵਧੀਆ ਚੰਗਾ ਖਰਚਾ ਬਣੀ ਜਾਂਦਾ, ਵਿੱਚੋਂ ਥੋੜੀ ਬਚਤ ਵੀ ਹੋਈ ਜਾਂਦੀ ਹੈ।
ਵੀ
ਤੇ ਦੂਜੇ ਪਸ਼ੂ ਵੀ ਖਾਂਦੇ ਆ, ਜਿਵੇਂ ਸੂਣ ਵਾਲੇ ਖਾਂਦੇ ਆ ਨਾਲ।
ਵੀ ਇਕੱਲੇ ਹੁਣ ਜਿਵੇਂ ਦੁੱਧ ਵਾਲੇ ਤੁਸੀਂ ਆਖਿਆ ਵੀ ਆਪਣੇ ਕੋਲੇ 4-5 ਪਸ਼ੂ ਆ, ਹਨਾ?
ਹਾਂਜੀ।
ਫਿਰ ਜਿਹੜੇ ਨਾਲ ਪਸ਼ੂ ਆ ਤੁਸੀਂ ਆਖਿਆ ਵੀ ਗੱਭਣਾ ਹੈ, ਤੇ ਉਹਨਾਂ ਦਾ ਖਰਚਾ ਵੀ ਉਸੇ ਦੁੱਧ ਚੋਂ ਹੀ ਨਿਕਲੀ ਜਾਂਦਾ।
ਉਸੇ ਦੁੱਧ ਚੋਂ ਨਿਕਲੀ ਜਾਂਦਾ ਜੀ।
ਤੇ ਆਪਣੇ ਕੋਲੇ ਜਿਵੇਂ ਤੁਸੀਂ ਆਖਿਆ ਵੀ 45 ਲੀਟਰ ਅਸੀਂ ਦੁੱਧ ਪਾ ਦਿੰਨੇ ਆ, ਤੇ ਇਹਦੀ ਆਪਾਂ ਮਾਰਕੀਟਿੰਗ ਕਿਵੇਂ ਕਰਦੇ ਆ? ਵੀ ਆਪਾਂ ਬਾਜ਼ਾਰ 'ਚ ਆਪ ਵੇਚ ਕੇ ਆਉਣੇ ਆ ਜਾਂ ਫਿਰ ਵੀ ਆਪਣੇ ਕੋਈ ਡੇਅਰੀ ਲੱਗੀ ਹੈ, ਕੋਈ ਦੁੱਧ ਹੀ ਲੱਗਿਆ, ਹਨਾ?
ਸੈਂਟਰ ਰੱਖਿਆ ਜੀ ਘਰੇ, ਡੇਅਰੀ 'ਚ ਪਾਉਂਦੇ ਆ ਘਰੇ ਦੁੱਧ।
ਤੇ ਆਪਣੇ ਕਿੰਨਾ ਕੁ ਵੀ ਉਵੇਂ ਕੀ ਦੇ ਮੁੱਲ ਲੱਗ ਜਾਂਦਾ ਫਿਰ ਦੁੱਧ ਦਾ?
35 ਤੇ 40 ਦੇ ਵਿੱਚ ਲੱਗੀ ਜਾਂਦਾ ਜੀ। ਪਹਿਲਾਂ ਮੇਰਾ ਮੱਝਾਂ ਦੇ ਵਿੱਚ ਪੈਂਦਾ ਸੀਗਾ, 46, 47 ਤੱਕ ਵੀ ਲੱਗਦਾ ਰਿਹਾ ਮੇਰਾ। ਤੇ ਹੁਣ 35 ਰੁਪਏ, 36 ਰੁਪਏ ਗਾਂ ਦਾ ਲੱਗੀ ਜਾਂਦਾ ਇਸ ਟਾਈਮ।
ਵੀ ਇਹ ਬਾਕੀ ਰੇਟ ਵੱਧਦਾ ਘਟਦਾ ਰਹਿੰਦਾ, ਹਨਾ?
ਹਾਂ, ਹੁਣ ਰੇਟ ਬਹੁਤ ਟੁੱਟ ਗਈ ਜੀ।
ਤੇ ਆਪਾਂ ਜਿਵੇਂ ਇੱਕ ਦਿਨ 'ਚ ਗੱਲ ਕਰੀਏ ਵੀ ਆਪਾਂ ਕਿੰਨੇ ਦਾ ਦੁੱਧ ਪਾ ਦਿੰਨੇ ਆ, ਜੇ ਆਪਾਂ ਪੈਸਿਆਂ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਵੀ ਅਸੀਂ ਇੰਨੇ ਦਾ ਦੁੱਧ ਪਾ ਦਈਦਾ ਤੇ ਇੰਨੇ ਆਪਾਂ ਨੂੰ ਬਚ ਜਾਂਦੇ ਉਹ ਚੋਂ।
1500-1600 ਦਾ ਇੱਥੇ ਜੇ ਚੱਲੀ ਜਾਂਦਾ ਜੀ। ਉਹਦੇ ਚੋਂ 200-400 ਰੁਪਏ ਬਚ ਜਾਂਦਾ, ਬਾਕੀ ਜਿਵੇਂ ਦੂਜੇ ਪਸ਼ੂ ਨਾਲ ਖਾਣ ਵਾਲੇ ਆ, ਬਣੇ ਹੋਏ ਪਸ਼ੂ, ਤੇ ਉਹ ਨਾਲ ਚੱਲੀ ਜਾਂਦਾ ਖਰਚਾ।
ਵੀ 1500-1600 ਦਾ ਆਪਾਂ ਦੁੱਧ ਪਾ ਦਿੰਨੇ ਆ ਤੇ ਆਪਾਂ ਨੂੰ 400-500 ਰੁਪਿਆ ਬਚ ਜਾਂਦਾ, ਹਨਾ?
ਬਚ ਜਾਂਦਾ।
ਵੀ ਆਪਾਂ ਜੇ ਤੀਜਾ ਹਿੱਸਾ ਲਾ ਲਈਏ ਵੀ ਆਪਾਂ ਨੂੰ ਤੀਜਾ ਕੁ ਹਿੱਸਾ ਇਸ ਕੰਮ 'ਚ ਬਚ ਜਾਂਦਾ।
ਹਾਂ, ਤੀਜਾ ਹਿੱਸਾ ਬਚ ਜਾਂਦਾ, ਬਾਕੀ ਪਸ਼ੂ ਨਾਲ ਦੀ ਨਾਲ ਬਣੀ ਜਾਂਦਾ।
ਪਸ਼ੂ ਵੀ ਬਣੀ ਜਾਂਦਾ। ਤੇ ਹੁਣ ਆਪਾਂ ਜਿਵੇਂ ਖਰਚੇ ਦੀ ਗੱਲ ਕਰੀਏ, ਕਈ ਥਾਵਾਂ ਆਪਾਂ ਕਈ ਡੇਅਰੀ ਫਾਰਮਾਂ 'ਚ ਦੇਖਿਆ ਆਪਾਂ ਨੂੰ ਅੱਧਾ ਅੱਧ ਵੀ ਬਚ ਜਾਂਦਾ, ਹਨਾ? ਤੇ ਤੁਸੀਂ ਦੱਸਿਆ ਵੀ ਸਾਡੇ ਦੂਜੇ ਪਸ਼ੂ ਵੀ ਹੈ ਨਾਲ, ਇਸ ਕਰਕੇ ਵੀ ਆਪਾਂ ਨੂੰ ਤੀਜਾ ਕੁ ਹਿੱਸਾ ਇਹਦਾ ਬਚੀ ਜਾਂਦਾ।
ਹਾਂਜੀ।
ਤੇ ਇਹਦੇ ਫਿਰ ਆਪਾਂ ਪੱਠਿਆਂ ਦੀ, ਖਾਣ ਪਾਣ ਦੀ ਵਿਵਸਥਾ ਕਿਵੇਂ ਕਰਦੇ ਆ? ਵੀ ਸਾਈਲੇਜ ਵਗੈਰਾ ਵੀ ਚੱਲਦਾ ਆਪਣੇ ਕਿ ਇਕੱਲੇ ਆਪਾਂ ਵੀ ਜਿਵੇਂ ਸੀਜ਼ਨਲ ਪੱਠੇ ਹੁੰਦੇ ਆ?
ਹਰਾ ਤੇ ਪੱਠਾ ਇਹੀ ਚੱਲਦਾ ਜੀ, ਜਮੀ ਤੇ ਤੂੜੀ।
ਜਮੀ ਤੇ ਤੂੜੀ ਪਾਈ ਦੀ ਹੈ,
ਦਾਣਾ ਰਿੰਨ ਕੇ ਪਾਉਂਦੇ ਆ। ਇਸ ਤਰ੍ਹਾਂ ਚੱਲਦਾ ਜੀ।
ਤੇ ਜਿਵੇਂ ਅੱਜ ਕੱਲ ਗੰਨਾ ਵੀ ਪਾਈ ਜਾਂਦੇ ਹਨਾ ਕਿਸਾਨ, ਉਸ ਵੀ ਆਪਾਂ ਗੰਨੇ ਵਾਲਾ ਵੀ ਆਪਾਂ ਕੰਮ ਕਰਦੇ ਆ ਵਿੱਚ?
ਹਾਂ, ਥੋੜਾ ਬਹੁਤਾ ਅਸੀਂ ਗੰਨੇ ਵਾਲਾ ਵੀ ਜਿਵੇਂ ਇਸ ਟਾਈਮ ਤੇ ਆ ਕੇ ਪੱਠੇ ਪੱਕ ਗਏ ਤੇ ਗੰਨੇ ਦਾ ਵੀ ਯੂਜ਼ ਕਰ ਲੈਂਦੇ ਹਾਂ।
ਠੀਕ ਹੈ ਜੀ। ਜਿਵੇਂ ਤੁਸੀਂ ਆਪਾਂ ਨੂੰ ਦੱਸ ਕੇ ਹਟਿਆ ਹਨਾ ਵੀ ਆਪਣੇ ਕੋਲੇ ਇੰਨੇ ਹੁਣ ਪਸ਼ੂ 4-5 ਦੁੱਧ ਵਾਲੇ ਪਸ਼ੂ ਆ, ਤੇ ਤੁਸੀਂ ਜਿਵੇਂ 4 ਪਸ਼ੂਆਂ ਤੋਂ ਕੰਮ ਸ਼ੁਰੂ ਕੀਤਾ ਸੀਗਾ, ਤੇ ਹੁਣ ਵੀ ਜੇ ਕੋਈ ਬੰਦਾ dairyfarm ਦਾ ਕੰਮ ਸ਼ੁਰੂ ਕਰਦਾ, ਤੁਹਾਡੇ ਹਿਸਾਬ ਨਾਲ ਉਹਨੂੰ ਕਿੱਥੋਂ ਸ਼ੁਰੂ ਕਰਨਾ ਚਾਹੀਦਾ? ਵੀ ਗਾਈਆਂ ਲਿਆਵੇ ਜਾਂ ਪਹਿਲਾਂ ਮੱਝਾਂ ਲੈ ਕੇ ਆਵੇ?
ਦੇਖੋ ਜੀ, ਉਹ ਅਗਲੇ ਦੀ ਮਨਸ਼ਾ ਜਿਵੇਂ ਲਿਆਵੇ, ਪਰ ਪਸ਼ੂ ਦੋਵਾਂ ਤੋਂ ਚਾਰਾਂ ਤੋਂ ਸਟਾਰਟ ਕਰੇ ਹੌਲੀ ਹੌਲੀ, ਨਾਲੇ ਨੌਲੇਜ ਵੱਧਦਾ ਜਾਂਦਾ ਹੈ, ਨਾ ਅੱਗੇ ਅੱਗੇ ਪਸ਼ੂ ਦਾ ਪਤਾ ਲੱਗਦਾ ਜਾਂਦਾ ਵੀ ਕਿਵੇਂ ਰੱਖਣਾ ਹੈ, ਕਿਵੇਂ ਪਾਣੀ ਪਿਆਉਣਾ ਹੈ, ਸਾਰਾ ਪੱਠਾ ਨੀਰਾ ਕਿਵੇਂ ਪਾਉਣਾ ਹੈ। ਇਸ ਤਰ੍ਹਾਂ ਵੀ ਥੋੜ੍ਹੇ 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 ਤੋਂ ਚਾਲੂ ਕਰੇ ਕੰਮ ਤੇ
ਵੀ ਬਾਅਦ ਚ ਵੀ ਥੋੜੇ ਤੋਂ ਕਰਕੇ ਆਪਦੇ ਘਰੇ ਪਸ਼ੂ ਆਪ ਤਿਆਰ ਕਰੇ ਉਹ ਬੰਦਾ ਮੁੱਲ ਲੈਣ ਨਾਲੋਂ, ਹਨਾ?
ਹਾਂ, ਤਿਆਰ ਕਰੇ ਜੀ, ਮੁੱਲ ਲੈਣ ਨਾਲੋਂ।
ਵੀ ਕਹਿਣ ਦਾ ਮਤਲਬ ਆਪਣਾ ਇਹ ਆ। ਤੇ ਜੇ ਆਪਾਂ ਵੀ ਇਹਨਾਂ ਦੀ ਉਵੇਂ ਗੱਲ ਕਰ ਲਈਏ ਵੀ ਜੇ ਆਪਾਂ ਦੋ ਪਸ਼ੂ ਲਿਆਉਣੇ ਆ, ਮੰਨ ਲਈਏ ਵੀ ਆਪਾਂ dairyfarm ਸ਼ੁਰੂ ਕਰਨਾ, ਆਪਾਂ ਦੋ ਪਸ਼ੂਆਂ ਤੋਂ ਸ਼ੁਰੂ ਕਰਨਾ, ਆਪਣਾ ਖਰਚਾ ਕਿੰਨਾ ਕੁ ਆ ਜਾਊਗਾ ਵੀ ਆਮ ਜ਼ਿਮੀਂਦਾਰ ਦਾ, ਵੀ ਉਹ ਕਿਹੋ ਜਿਹੇ ਕਿੰਨੇ ਕੁ ਲੀਟਰ ਵਾਲੇ ਪਸ਼ੂ ਲੈ ਕੇ ਆਵੇ, ਵੀ ਕਿਹੜੀ ਨਸਲ ਦੇ ਲੈ ਕੇ ਆਵੇ, ਹਨਾ?
ਹਾਂਜੀ ਹਾਂਜੀ। ਚੰਗੇ ਵਧੀਆ HF ਤੇ ਜਰਸੀ, ਜਾਂ ਜਰਸੀ ਵੀ ਚੰਗੀ ਹੁੰਦੀ ਹੈ ਦੁੱਧ ਨੂੰ ਤੇ HF ਵੀ ਚੰਗੀ ਹੁੰਦੀ ਹੈ, ਤੇ 1.5 ਤੇ 2 ਲੱਖ ਦੇ ਵਿੱਚ ਦੋ ਗਾਈਆਂ ਤੋਂ ਤਿਆਰ ਕਰ ਸਕਦਾ।
ਠੀਕ ਹੈ ਜੀ। ਵੀ ਜੇ ਆਪਾਂ ਮੰਨ ਕੇ ਚੱਲੀਏ ਵੀ ਆਪਣਾ 1.5 ਲੱਖ ਰੁਪਈਆ ਖਰਚਾ ਆਊਗਾ ਜੇ ਆਪਾਂ ਦੋ ਤਿੰਨ ਗਾਈਆਂ ਲਿਆਉਣੇ ਜਾਂ ਨਾਲ ਕੋਈ ਵੱਛੀ ਵੀ ਲਿਆਉਣੇ, ਹਨਾ?
ਹਾਂਜੀ ਹਾਂਜੀ, 1.5-2 ਲੱਖ ਰੁਪਈਆ ਖਰਚਾ ਆਊ।
ਤੇ ਆਪਾਂ ਨੂੰ ਕਦੋਂ ਫਿਰ ਗਾਈਆਂ ਇਹ ਮੁੱਲ ਮੋੜਨ ਲੱਗ ਜਾਂਦੀਆਂ ਆਪਾਂ ਨੂੰ, ਜਦੋਂ ਆਪਾਂ ਕੰਮ ਸ਼ੁਰੂ ਕਰ ਲਿਆ?
ਹਾਂਜੀ, ਕੰਮ ਜਦੋਂ ਸ਼ੁਰੂ ਕਰ ਲਿਆ ਤੇ ਹੌਲੀ ਹੌਲੀ ਪੈਸਾ ਬਣਨ ਲੱਗ ਜਾਂਦਾ, ਅਗਾਂਹ ਨੌਲੇਜ ਆ ਜਾਂਦਾ ਤੇ ਅੱਗੇ ਬਸ।
ਵੀ ਬਿਨਾਂ ਨੌਲੇਜ ਤੋਂ ਕੰਮ ਅਧੂਰਾ ਹੈ ਇਹ, ਹਨਾ?
ਅਧੂਰਾ ਹੈ ਜੀ।
ਵੀ ਇਹਦੇ ਵਾਸਤੇ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ। ਤੇ ਲਓ ਜੀ, ਇਹ ਆਪਣੀ ਛੋਟੀ ਜਿਹੀ ਵੀਡੀਓ ਇਸੇ ਖਾਤਰ ਸੀ ਵੀ ਜੇ ਕਿਸੇ ਵੀ ਕਿਸਾਨ ਵੀਰ ਨੇ ਇਹ ਕੰਮ ਸ਼ੁਰੂ ਕਰਨਾ ਹੋਵੇ, ਪਹਿਲਾਂ ਉਹਨੂੰ ਨੌਲੇਜ ਲੈਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜੇ ਆਪਾਂ ਬਿਨਾਂ ਨੌਲੇਜ ਤੋਂ ਕੋਈ ਵੀ ਕੰਮ ਕਰਾਂਗੇ ਉਹਦਾ ਨਤੀਜਾ ਗਲਤ ਵੀ ਹੋ ਸਕਦਾ। ਤੇ ਜੇ ਆਪਾਂ ਛੋਟਾ dairyfarm ਸ਼ੁਰੂ ਕਰਨਾ, ਆਪਾਂ 2 ਤੋਂ ਲੈ ਕੇ 4 ਪਸ਼ੂਆਂ ਵੀ 2 ਤੋਂ ਜਾਂ 2 ਜਾਂ 4 ਪਸ਼ੂਆਂ ਤੋਂ ਆਪਾਂ ਕੰਮ ਸ਼ੁਰੂ ਕਰ ਸਕਦੇ ਹਾਂ। ਤੇ ਬਾਕੀ ਹੋਰ ਵੀ ਆਪਾਂ ਤੁਹਾਨੂੰ ਐਵੇਂ ਹੀ ਜਾਣਕਾਰੀਆਂ ਦਿੰਦੇ ਰਵਾਂਗੇ। ਵੀਡੀਓ ਵਧੀਆ ਲੱਗੀ ਇਹਨੂੰ ਸ਼ੇਅਰ ਜ਼ਰੂਰ ਕਰਿਓ। ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਆਈ ਆਪਾਂ ਕੋਈ dairyfarm, ਕੋਈ fishfarm, ਕੋਈ ਗੋਟ farm ਤੁਹਾਨੂੰ ਦਿਖਾਵਾਂਗੇ ਅਗਲੀ ਵੀਡੀਓ ਦੇ ਵਿੱਚ। ਤੇ ਜੇ ਤੁਸੀਂ ਵੀ ਸਾਡੀ ਵੀਡੀਓ ਦਾ ਹਿੱਸਾ ਬਣਨਾ ਚਾਹੁੰਦੇ ਹੋ, ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ। ਤੇ ਆਪਣੀਆਂ ਵੀਡੀਓ ਜੇ ਤੁਹਾਨੂੰ ਵਧੀਆ ਲੱਗਦੀਆਂ ਇਹਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਜੀ ਸਾਰਿਆਂ ਦਾ।